ਫੋਟੋ ਜਿਹੜੀ ਹੈ ਕੰਧ ਤੇ ਲੱਗੀ ਹੈ। ਸਾਡੇ ਚੋਂ ਕੌਣ ਨਹੀਂ ਹੀਰੋ ਮੰਨਦਾ? ਉਹਨੂੰ ਤਾਂ ਕਹਿੰਦੇ ਆ ਕਿ ਜੀ ਭਗਤ ਸਿੰਘ ਗੱਦਾਰ ਸੀ। ਆਪਦੇ ਨਾਨਾ ਸ਼੍ਰੀ ਜੋ ਮਾਨ ਸਾਹਿਬ ਦੇ, ਉਹਨਾਂ ਬਾਰੇ ਪੱਤਰਕਾਰਾਂ ਨੇ ਪੁੱਛ ਲਿਆ ਕਿ ਜੀ ਤੁਹਾਡੇ ਨਾਨਾ ਜੀ ਨੇ ਜਲਿਆਂ ਵਾਲੇ ਬਾਗ 'ਚ ਜਿਹਨੇ ਕਤਲੇਆਮ ਕੀਤਾ ਜਨਰਲ ਡਾਇਰ, ਉਹਦੇ ਸਰੋਪਾ ਪਾਇਆ, ਤੁਸੀਂ ਉਹਦੇ ਬਾਰੇ ਕੀ ਕਹੋਗੇ? ਮਾਨ ਸਾਹਿਬ ਨੇ ਮਾਫੀ ਨਹੀਂ ਮੰਗੀ। ਸਿਮਰਜੀਤ ਸਿੰਘ ਮਾਨ ਕਹਿੰਦੇ ਜੀ ਮੇਰੇ ਨਾਨੇ ਨੇ ਤਾਂ ਸਰੋਪਾ ਪਾ ਕੇ ਉਹਨੂੰ ਠੰਡਾ ਕੀਤਾ ਸੀ, ਨਹੀਂ ਹੋਰ ਵੀ ਨੁਕਸਾਨ ਕਰ ਸਕਦਾ ਸੀ। ਕਰਤਾਰ ਸਿੰਘ ਸਰਾਭਾ ਜੀ ਦਾ ਤਾਂ ਮੈਨੂੰ ਲੱਗਿਆ ਵੀ ਚਲੋ ਇੱਥੇ ਗੱਲ ਕਰਨੀ ਬੜੀ ਜ਼ਰੂਰੀ ਹੈ। ਤੁਸੀਂ ਲੋਕ ਜਿਹੜੇ ਨੌਜਵਾਨਾਂ ਨੇ ਦੇਸ਼ ਲਈ ਜਾਨਾਂ ਕੁਰਬਾਨ ਕੀਤੀਆਂ, ਸੰਘਰਸ਼ ਦੇ ਵਿੱਚ ਯੋਗਦਾਨ ਪਾਇਆ, ਫਾਂਸੀਆਂ ਤੇ ਚੜ੍ਹੇ, ਤੁਹਾਡੇ ਪਿੰਡ ਨਾਲੋਂ ਜ਼ਿਆਦਾ ਉਹਨਾਂ ਦੀ ਮਹੱਤਤਾ ਨੂੰ ਮੈਨੂੰ ਨਹੀਂ ਲੱਗਦਾ ਹੋਰ ਕੋਈ ਸਮਝਦਾ ਹੋਣਾ। ਇਹ ਮੈਂ ਗੱਲ ਤਾਂ ਕਰ ਰਿਹਾ ਕਿਉਂਕਿ ਸਾਡੇ ਜਿਹੜੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਸਿਮਰਜੀਤ ਸਿੰਘ ਮਾਨ, ਅਸੀਂ ਉਹਨਾਂ ਦਾ ਬਜ਼ੁਰਗ ਨੇ, ਸਤਿਕਾਰ ਹੈ ਜਿਹੜਾ ਇਹ ਕਰਦੇ ਆ, ਪਰ ਉਹਨਾਂ ਨੇ ਪਿਛਲੇ ਡੇਢ ਸਾਲ ਚ ਲੋਕ ਸਭਾ ਦੇ ਅੰਦਰ ਇੱਕ ਵੀ ਸਵਾਲ ਨਹੀਂ ਉਠਾਇਆ, ਪਰ ਲੋਕ ਸਭਾ ਦੇ ਬਾਹਰ ਉਹਨਾਂ ਦੇ ਬਿਆਨ ਜਿਹੜੇ ਆ ਜ਼ਰੂਰ ਆਏ ਆ ਤੇ ਉਹਨਾਂ ਦੇ ਵਿੱਚੋਂ ਇੱਕ ਬਿਆਨ ਆਇਆ ਕਿ ਜੀ ਭਗਤ ਸਿੰਘ ਜਿਹੜਾ ਉਹ ਗੱਦਾਰ ਸੀ, ਉਹ ਅੱਤਵਾਦੀ ਸੀ। ਭਗਤ ਸਿੰਘ ਉਹ ਸੀ ਜਿਹੜਾ ਕਰਤਾਰ ਸਿੰਘ ਸਰਾਭੇ ਨੂੰ ਆਪਣਾ ਹੀਰੋ ਮੰਨਦਾ ਸੀ, ਆਪਣਾ ਆਈਡਲ ਮੰਨਦਾ ਸੀ। ਭਗਤ ਸਿੰਘ ਉਹ ਸੀ ਜਿਹੜਾ ਤੇਈ ਸਾਲ ਦਾ ਨੌਜਵਾਨ ਜਿਹਨੂੰ ਪਤਾ ਸੀ ਮੈਂ ਆਜ਼ਾਦੀ ਨਹੀਂ ਵੇਖਣੀ, ਸਿਰਫ ਵੀ ਮੇਰੇ ਆਜ਼ਾਦ ਭਾਰਤ ਦੇ ਲੋਕ ਨੇ ਜਿਹੜੇ ਆਜ਼ਾਦੀ ਦੇ ਵਿੱਚ ਸਾਹ ਲੈਣਗੇ, ਵੋਟ ਪਾਉਣ ਦਾ ਹੱਕ ਮਿਲੂਗਾ, ਸਿਰਫ ਇਸ ਕਰਕੇ ਆਪਣੀ ਜਾਨ ਕੁਰਬਾਨ ਕੀਤੀ। ਕਿਉਂਕਿ ਭਗਤ ਸਿੰਘ ਫਾਂਸੀ ਤੇ ਚੜ੍ਹਨ ਤੋਂ ਬਚ ਸਕਦਾ ਸੀ। ਅੱਜ ਕਿਹਦਾ ਜੀ ਕਰਦਾ ਤੁਹਾਡੇ ਪਿੰਡ 'ਚ ਜਾਂ ਕਿਸੇ ਵੀ ਅੱਜ ਕੋਈ ਏਦਾਂ ਦਾ ਬੰਦਾ ਹੋ ਸਕਦਾ ਕੋਈ ਮਿਲ ਜੇ, ਪਰ ਕਿੰਨੀ ਮੁਸ਼ਕਲ ਨਾਲ ਲੱਭਣਾ ਹੋਊਗਾ ਵੀ ਜਿਹਨੂੰ ਇਹ ਕਹੀਏ ਵੀ ਭਾਈ ਤੈਨੂੰ ਫਾਂਸੀ ਚਾੜ ਦਾਂਗੇ ਪਰ ਤੇਰੇ ਪਿੰਡ ਨੂੰ ਬਹੁਤ ਵਧੀਆ ਬਣਾ ਦਾਂਗੇ, ਕੋਈ ਮੰਨ ਜੂ, ਕੋਈ ਮਿਲ ਜੂ ਅੱਜ? ਉਹ ਕਰਤਾਰ ਸਿੰਘ ਸਰਾਭੇ ਵਰਗੇ, ਭਗਤ ਸਿੰਘ ਵਰਗੇ ਹੀ ਸੀ। ਉਹ ਵੀ ਕਿਸੇ ਮਾਂ ਦਾ ਪੁੱਤ ਸੀ ਭਗਤ ਸਿੰਘ। ਉਹਦੀ ਮਾਂ ਨੇ ਕਿ ਤੁਹਾਨੂੰ ਲੱਗਦਾ ਵੀ ਉਹਨੂੰ ਰੋਕਿਆ ਨਹੀਂ ਹੋਣਾ? ਘਰੇ ਰਿਸ਼ਤੇ ਸੀ, ਪਿਆਰ ਸੀ। ਤੇ ਭਗਤ ਸਿੰਘ ਲਿਖਦਾ ਵੀ ਹੈ ਆਪਦੀ ਲਾਸਟ ਚਿੱਠੀ ਦੇ ਵਿੱਚ, ਉਹ ਕਹਿੰਦਾ ਮੇਰਾ ਵੀ ਜੀ ਕਰਦਾ ਜ਼ਿੰਦਗੀ ਜਿਉਣ ਨੂੰ, ਜ਼ਿੰਦਗੀ ਹਰ ਇੱਕ ਨੂੰ ਚੰਗੀ ਲੱਗਦੀ ਹੈ। ਉਹ ਕਹਿੰਦਾ ਪਰ ਭਗਤ ਸਿੰਘ ਅੱਜ ਆਜ਼ਾਦੀ ਦਾ ਪ੍ਰਤੀਕ ਬਣ ਚੁੱਕਿਆ ਦੇਸ਼ ਦੇ ਨੌਜਵਾਨਾਂ ਲਈ। ਜੇ ਉਹ ਕਹਿੰਦਾ ਮੈਂ ਮੌਤ ਤੋਂ ਡਰ ਗਿਆ ਜੇ ਅੱਜ ਮੈਂ ਫਾਂਸੀ ਤੇ ਨਾ ਚੜਿਆ ਤਾਂ ਹੋ ਸਕਦਾ ਮੇਰੇ 'ਚ ਕੋਈ ਕਮੀਆਂ ਪੇਸ਼ੀਆਂ ਹੋਣ ਜਿਹੜੀਆਂ ਲੋਕਾਂ ਦੇ ਸਾਹਮਣੇ ਆ ਜਾਣ, ਪਰ ਜੇ ਕਹਿੰਦਾ ਮੈਂ ਹੱਸਦਾ ਹੱਸਦਾ ਫਾਂਸੀ ਦੇ ਫੰਦੇ ਤੇ ਚੜ ਜਾਣਾ ਤਾਂ ਦੇਸ਼ ਦੀਆਂ ਮਾਵਾਂ ਮੇਰੇ ਤੇ ਮਾਣ ਮਹਿਸੂਸ ਕਰਨਗੀਆਂ ਤੇ ਹਰੇਕ ਮਾਂ ਕਹੂਗੀ ਮੇਰੇ ਕੁੱਖੋਂ ਭਗਤ ਸਿੰਘ ਜੰਮੇ। ਤੇ ਉਹੀ ਹੋਇਆ ਵੀ ਭਗਤ ਸਿੰਘ ਫਾਂਸੀ ਤੇ ਚੜਿਆ, ਇੱਕ ਲਹਿਰ ਚੱਲੀ, ਉਹਨਾਂ ਨੌਜਵਾਨਾਂ ਨੇ ਦੇਸ਼ ਨੂੰ ਜਿਹੜਾ ਆਜ਼ਾਦ ਕਰਵਾਇਆ। ਤੇ ਉਹ ਭਗਤ ਸਿੰਘ ਨੂੰ ਤਾਂ ਮਾਨ ਸਾਹਿਬ ਕਹਿੰਦੇ ਆ ਗੱਦਾਰ ਹੈ। ਅੱਜ ਕਿੰਨੇ ਪਿੰਡਾਂ ਦੇ ਯੂਥ ਕਲੱਬ ਨੇ, ਮੈਂ ਕਿਸੇ ਟੂਰਨਾਮੈਂਟ ਤੇ ਜਾਂਦਾ, ਜਦੋਂ ਮੈਂ ਐਮਐਲਏ ਨਹੀਂ ਵੀ ਸੀ ਉਦੋਂ ਵੀ ਭਗਤ ਸਿੰਘ ਦੀ ਫੋਟੋ ਦਿੰਦੇ ਸੀ ਮੁੰਡੇ, ਕਿਉਂਕਿ ਸਾਡੇ ਪਿੰਡਾਂ ਦੇ ਨੌਜਵਾਨ ਆਈਡਲ ਮੰਨਦੇ ਆ। ਅਸੀਂ ਵੀ ਕਿਤੇ ਨਾ ਡਿਊਟੀ ਲੱਗ ਜਾਂਦੀ ਹੈ ਪਾਰਟੀ ਵੱਲੋਂ, ਗੁਜਰਾਤ ਜਾਈਏ, ਦਿੱਲੀ ਜਾਈਏ, ਸਾਨੂੰ ਵੀ ਉੱਥੇ ਕਹਿ ਕੇ ਬੁਲਾਉਂਦੇ ਕਿ ਭਗਤ ਸਿੰਘ ਕੀ ਧਰਤੀ ਸੇ ਆਏ ਹੈ। ਸਾਡੀ ਛਾਤੀ ਚੌੜੀ ਹੋ ਜਾਂਦੀ ਤੇ ਕੋਈ ਐਂ ਕਹਿੰਦਾ। ਆ ਸਾਹਮਣੇ ਵੀ ਦੇਖੋ ਭਗਤ ਸਿੰਘ ਦੀ ਫੋਟੋ ਜਿਹੜੀ ਹੈ ਕੰਧ ਤੇ ਲੱਗੀ ਹੈ। ਸਾਡੇ ਚੋਂ ਕੌਣ ਨਹੀਂ ਹੀਰੋ ਮੰਨਦਾ? ਉਹਨੂੰ ਤਾਂ ਕਹਿੰਦੇ ਆ ਕਿ ਜੀ ਭਗਤ ਸਿੰਘ ਗੱਦਾਰ ਸੀ। ਤੇ ਦੂਜੇ ਪਾਸੇ ਆਪਦੇ ਨਾਨਾ ਸ਼੍ਰੀ ਜੋ ਮਾਨ ਸਾਹਿਬ ਦੇ, ਉਹਨਾਂ ਬਾਰੇ ਪੱਤਰਕਾਰਾਂ ਨੇ ਪੁੱਛ ਲਿਆ ਕਿ ਜੀ ਤੁਹਾਡੇ ਨਾਨਾ ਜੀ ਨੇ ਜਲਿਆਂ ਵਾਲੇ ਬਾਗ 'ਚ ਜਿਹਨੇ ਕਤਲੇਆਮ ਕੀਤਾ ਜਨਰਲ ਡਾਇਰ, ਉਹਦੇ ਸਰੋਪਾ ਪਾਇਆ, ਤੁਸੀਂ ਉਹਦੇ ਬਾਰੇ ਕੀ ਕਹੋਗੇ? ਮਾਨ ਸਾਹਿਬ ਨੇ ਮਾਫੀ ਨਹੀਂ ਮੰਗੀ। ਸਿਮਰਜੀਤ ਸਿੰਘ ਮਾਨ ਕਹਿੰਦੇ ਜੀ ਮੇਰੇ ਨਾਨੇ ਨੇ ਤਾਂ ਸਰੋਪਾ ਪਾ ਕੇ ਉਹਨੂੰ ਠੰਡਾ ਕੀਤਾ ਸੀ, ਨਹੀਂ ਹੋਰ ਵੀ ਨੁਕਸਾਨ ਕਰ ਸਕਦਾ ਸੀ। ਤੁਸੀਂ ਦੇਖੋ ਯਾਰ ਉਦੋਂ ਕਿੱਦਾਂ ਦਾ ਮੰਜ਼ਰ ਹੋਣਾ, ਕਿੱਦਾਂ ਦਾ ਮਾਹੌਲ ਹੋਣਾ। ਛੋਟੇ ਛੋਟੇ ਬੱਚਿਆਂ ਨੂੰ ਕਤਲ ਕਰਤਾ, ਗੋਲੀਆਂ ਚਲਾਈਆਂ ਗਈਆਂ, ਸਿੱਖਾਂ ਦਾ ਕਤਲ ਕੀਤਾ ਗਿਆ, ਜਲਿਆਂਵਾਲੇ ਬਾਗ 'ਚ ਹਜ਼ਾਰਾਂ ਸਿੱਖ ਮਾਰਤੇ। ਤੇ ਉਸ ਸਮੇਂ ਜਨਰਲ ਡਾਇਰ ਬਾਰੇ ਪੰਜਾਬ ਦੇ ਦੇਸ਼ ਦੇ ਲੋਕਾਂ ਦੀ ਕੀ ਭਾਵਨਾ ਹੋਊ, ਤੇ ਜਿਹੜੇ ਸਿੱਖ ਨੇ ਉਦੋਂ ਤੇ ਸਰੋਪਾ ਪਾਇਆ ਹੋਊ ਉਹਦੇ ਬਾਰੇ ਤੁਸੀਂ ਦੇਖੋ ਵੀ ਉਦੋਂ ਸਮੇਂ ਦੇ ਉਸ ਸਮੇਂ ਦੇ ਲੋਕ ਉਸ ਸਮੇਂ ਦੇ ਸਿੱਖ ਕੀ ਸੋਚਦੇ ਹੋਣਗੇ। ਉਹਦੇ ਬਾਰੇ ਤਾਂ ਮਾਨ ਸਾਹਿਬ ਕਹਿੰਦੇ ਕਿ ਮੇਰੇ ਨਾਨੇ ਠੰਡਾ ਕੀਤਾ। ਇੱਕ ਊਧਮ ਸਿੰਘ ਸੀ ਜਿਹੜੇ ਕ੍ਰਾਂਤੀਕਾਰੀ, ਜਿਹਨੇ ਇੰਨੇ ਸਾਲਾਂ ਬਾਅਦ ਵੀ ਆਪਦੇ ਦਿਲ 'ਚ ਅੱਗ ਰੱਖੀ, ਇੰਨੇ ਸਾਲਾਂ ਬਾਅਦ ਵੀ ਜਨਰਲ ਡਾਇਰ ਤੋਂ ਜਾ ਕੇ ਲੰਡਨ ਦੇ ਵਿੱਚ ਬਦਲਾ ਲਿਆ। ਊਧਮ ਸਿੰਘ ਸਿੱਖ ਸੀ, ਕ੍ਰਾਂਤੀਕਾਰੀ ਸੀ ਜਾਂ ਮਾਨ ਸਾਹਿਬ ਦਾ ਨਾਨਾ ਸੀ? ਰਾਸ਼ਟਰਪਤੀ ਦੀ ਵੋਟ ਤਾਂ ਤੁਸੀਂ ਚੱਕ ਕੇ ਬੀਜੇਪੀ ਨੂੰ ਪਾਉਣੇ ਹੋ, ਤੇ ਕਿਹੜੇ ਮੂੰਹ ਨਾਲ ਫਿਰ ਸਿੱਖੀ ਦੀਆਂ ਵੋਟਾਂ? ਸੋ ਭਰਾ ਮੇਰਿਓ, ਇਹ ਉਹ ਲੋਕ ਨੇ ਜਿਨ੍ਹਾਂ ਨੇ ਕੇਵਲ ਜਵਾਨ ਪੁੱਤਾਂ ਦੀਆਂ ਮੌਤਾਂ ਤੇ ਸਿਆਸਤ ਕੀਤੀ ਹੈ। ਆ ਨਵੇਂ ਮੁੰਡਿਆਂ ਨੂੰ ਭੜਕਾ ਲੈਂਦੇ ਆ, ਉਦੋਂ ਬਿਨਾਂ ਨਾ ਕੋਈ ਸੋਚ ਹੈ ਨਾ ਕੋਈ ਆਈਡੀਓਲੋਜੀ ਹੈ। ਹੁਣ ਤੁਸੀਂ ਦੱਸੋ ਵੀ ਆਹ ਗੱਲਾਂ ਦਾ ਕਿਸੇ ਮਾਨ ਦੇ ਸਪੋਰਟਰ ਕੋਲ ਕੋਈ ਜਵਾਬ ਹੈ?
ਸੋ ਤੁਸੀਂ ਬੜੇ ਸਿਆਣੇ ਸਿਰ ਬੈਠੇ ਹੋ। ਸਾਡੀ ਪਾਰਟੀ ਕੋਈ ਧਰਮਾਂ ਦੀ, ਕੋਈ ਜਾਤਾਂ ਦੀ ਕੋਈ ਗੱਲ ਨਹੀਂ ਕਰਦੀ, ਇੱਕੋ ਗੱਲ ਕਰਦੇ ਵੀ ਭਾਈ ਅਸੀਂ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਡਿਵੈਲਪਮੈਂਟ ਦਾ ਏਜੰਡਾ। ਤੇ ਪਹਿਲੀ ਸਰਕਾਰ ਹੈ ਜਿਹਨੇ ਆਪਦੇ ਕਮਰਿਆਂ 'ਚ ਵੀ, ਅਫਸਰਾਂ ਦੇ ਕਮਰਿਆਂ 'ਚ ਵੀ, ਮੰਤਰੀਆਂ ਦੇ ਕਮਰਿਆਂ 'ਚ ਵੀ ਮੁੱਖ ਮੰਤਰੀ ਦੀ ਫੋਟੋ ਨਹੀਂ ਲਾਈ, ਭਗਤ ਸਿੰਘ ਤੇ ਅੰਬੇਦਕਰ ਦੀ ਫੋਟੋ ਲਾਈ ਹੈ। ਕਦੇ ਕਿਸੇ ਨੇ ਲਾਈ? ਮੈਂ ਨਹੀਂ ਕਹਿੰਦਾ ਕਿ ਦੋ ਸਾਲ 'ਚ ਅਸੀਂ ਕੋਈ ਪਹਾੜੋਂ ਪੱਥਰ ਲਾਤਾ, ਕੋਈ ਕੰਮ ਵੀ ਨਹੀਂ ਬਚਿਆ, ਪਿੱਛੇ ਬੜੇ ਬਚੇ ਹੋਣਗੇ, ਪਰ ਅਸੀਂ ਆਪਣੇ ਵੱਲੋਂ ਪਿਛਲੇ ਦੋ ਸਾਲਾਂ ਤੋਂ ਇਮਾਨਦਾਰੀ ਦੇ ਨਾਲ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਕੰਮ ਵੀ ਕੀਤੇ ਜਿਨ੍ਹਾਂ ਦਾ ਵਾਅਦਾ ਵੀ ਨਹੀਂ ਕੀਤਾ ਤੇ ਜਿਨ੍ਹਾਂ ਤੋਂ ਪਤਾ ਲੱਗਦਾ ਕਿ ਸਰਕਾਰ ਵਾਕਈ ਇਮਾਨਦਾਰੀ ਦੇ ਨਾਲ ਕੰਮ ਕਰ ਰਹੀ ਹੈ।